ਸੋ ਅੱਗੇ ਬਾਤਿਆਂ ਅੰਮ੍ਰਿਤਸਰ ਪੁਲਿਸ ਨੂੰ ਨਸ਼ੇ ਦੇ ਖਿਲਾਫ ਵੱਡੀ ਕਾਮਯਾਬੀ ਮਿਲੀ ਹੈ ਪੁਲਿਸ ਨੇ ਹੈਰੋਇਨ ਸਣੇ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਹੈ 1 ਕਿਲੋ ਆਈਸਟਰਗ 2 ਕਿਲੋ 45 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ ਸੋ ਪੁਲਿਸ ਨੇ 520 ਗ੍ਰਾਮ ਸੁਡੋਫੈਡਰਾਈਨ ਵੀ ਬਰਾਮਦ ਕੀਤਾ ਹੈ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਅਤੇ ਅਗਲੇਰੀ ਜਾਂਚ ਜਾਰੀ ਹੈ ਸੋ ਅੰਮ੍ਰਿਤਸਰ ਦੇ ਵਿੱਚ ਨਸ਼ੇ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਗਈ ਹੈ ਪੁਲਿਸ ਨੇ ਹੈਰੋਇਨ ਸਣੇ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਹੈ 520 ਗ੍ਰਾਮ ਜਿਹੜੀ ਕੀ ਵਰਾਮਤ ਕੀਤੀ ਗਈ ਹੈ ਪੁਲਿਸ ਨੇ ਫਿਲਹਾਲ ਮਾਮਲਾ ਦਰਜ ਕਰ ਲਿਆ ਗਿਆ ਤੇ ਅਗਲੇਰੀ ਜਾਂਚ ਜਾਰੀ ਹੈ ਨਸ਼ੇ ਦੇ ਖਿਲਾਫ ਵੱਡੀ ਕਾਮਯਾਬੀ ਦੋ ਵਿਅਕਤੀਆਂ ਨੂੰ ਕੀਤਾ ਗਿਆ ਕਾਬੂ ਹੈਰੋਇਨ ਸਣੇ ਕਮਿਸ਼ਨਰੇਟ ਪੁਲਿਸ ਅਮਰਸਰ ਵੱਲੋਂ ਨਸ਼ਿਆਂ ਦੇ ਵਿਰੁੱਧ ਜਾਰੀ ਮਹਿੰਮ ਦੇ ਤਹਿਤ ਸ਼੍ਰੀ ਦਰਪਨਾਲੂ ਵਾਲੀ ਆਈਪੀਐਸ ਇਹਨਾਂ ਵੱਲੋਂ ਇਨਫੋਰਮੇਸ਼ਨ ਦੇ ਆਧਾਰ ਤੇ ਪਿਛੇ ਇੱਕ ਲੇਡੀ ਦਲਜੀਤ ਕੌਰ ਉਸ ਨੂੰ ਅਰੈਸਟ ਕੀਤਾ ਸੀ ਜੀ ਤੋ 50 ਗ੍ਰਾਮ ਆ ਜਿਹੜੀ ਹੀਰੋਇਨ ਬਰਾਮਦ ਹੋਈ ਸੀ ਉਹ ਦੇ ਫਰਦਰ ਲਿੰਕਸ ਦੇ ਵਿੱਚ ਇੱਕ ਹੋਰ ਵਿਅਕਤੀ ਅਰਸ਼ਦੀਪ ਸਿੰਘ ਗ੍ਰਿਫਤਾਰ ਕੀਤਾ ਉਸ ਅਰਸ਼ਦੀਪ ਦੀ ਫਰਦਰ ਸਾਇੰਟੀਫਿਕਲੀ ਉਹਦੇ ਲਿੰਕਸ ਨੂੰ ਅਸੀਂ ਡਿਵੈਲਪ ਕਰਦੇ ਹੋਏ ਇਹ ਗੱਲ ਨਵੀਂ ਪਤਾ ਲੱਗੀ ਕਿ ਇਹਨਾਂ ਦਾ گاਾਂ ਇੱਕ ਪਿਛੇ ਹੋਰ ਗੁਰਵਖਸ਼ ਲਾਲਾ ਵਾਸੀ ਸ਼ਾਟਾ ਇਹ ਤਿੰਨੇ ਜਿਹੜੇ ਹੈਗੇ ਨੇ ਸ਼ਾਟਾ ਦੇ ਵਾਸੀ ਨੇ ਉਹ ਗੁਰਵਖਸ਼ ਲਾਲਾ ਜਿਹੜਾ ਇਹਨਾਂ ਦਾ ਕਿੰਗਪਿੰਨ ਨਿਕਲਿਆ ਜੋ ਕਿ ਪਾਰ ਪਾਕਿਸਤਾਨ ਦੇ ਵਿੱਚ ਵੀ ਕੰਟੈਕਟ ਰੱਖਦਾ ਉਤੋਂ ਉਹ ਹੀਰੋਇਨ ਆਇਸ ਜਿਹਨੂੰ ਮੈਟਾਫੀਥਾਮਾਈਨ ਕਹਿੰਦੇ ਨੇ ਉਹ ਲਿਆ ਕੇ ਇਧਰ ਸਪਲਾਈ ਕਰਦਾ ਉਸ ਲੜੀ ਦੇ ਤਹਿਤ ਸ੍ਰੀਦਰਪਨਾਲੂ ਵਾਲੀਆ ਦੀ ਨਿਗਰਾਨੀ ਹੇਠ ਸਾਡੀ ਪੁਲਿਸ ਪਾਰਟੀ ਨੇ 1 ਕਿਲੋ ਆਇਸ 2 ਕਿਲੋ ਹੀਰੋਇਨ ਤੇ 520 ਗ੍ਰਾਮ ਪ੍ਰਕਰਸਰ ਜਿਹੜਾ ਕਿ ਸੁਡੋਫੈਡਰੀਨ ਦਾ ਹੁੰਦਾ కెਮਿਕਲ ਹੁੰਦਾ ਉਹ ਜਿਹੜਾ ਰਿਕਵਰ ਕੀਤਾ ਉਹ ਰਿਕਵਰ ਕਰਕੇ ਇਹ ਜਿਹੜਾ ਇੱਕ ਵੱਡਾ ਜਿਹੜਾ ਨਸ਼ਿਆਂ ਦੇ ਜਿਹੜਾ ਰੈਕਟ ਸੀਗਾ ਉਹਨੂੰ ਅਸੀਂ ਬਸਟ ਕੀਤਾ ਇਹ ਜਿਹੜੀ ਆਈਸ ਹੁੰਦੀ ਆ ਇਹ ਹੀਰੋਇਨ ਦੇ ਨਾਲੋਂ ਵੱਧ ਐਡਿਕਟਿਵ ਹੁੰਦੀ ਆ ਕਿਉਂਕਿ ਅਕਸਰ ਹੁਣ ਅਫਗਾਨਿਸਤਾਨ ਦੇ ਵਿੱਚ ਓਪੀਐਮ ਦੀ ਜਿਹੜੀ ਆ ਖੇਤੀ ਆ ਉਹਨੂੰ ਬੈਨ ਕੀਤਾ ਉਹਦੀ ਲਿਮਟਿਡ ਪ੍ਰੋਡਕਸ਼ਨ ਹੁੰਦੀ ਆ ਉਸ ਵਜ੍ਹਾ ਕਾਰਨ ਕਰਕੇ ਇਹ ਜਿਹੜੇ ਕੈਮੀਕਲ ਪ੍ਰੋਡਕਟਸ ਤੋਂ ਤਿਆਰ ਕਰਕੇ ਇਹਦੀ ਆਈਸ ਬਣਾਉਂਦੇ ਨੇ ਤੇ ਉਹ ਆਈਸ ਇਹਦੇ ਸਪਲਾਈ ਕਰਦੇ ਨੇ ਇਸ ਤਰ੍ਹਾਂ ਇਹ 1 ਕਿਲੋ ਆਈਸ ਤੇ 2 ਕਿਲੋ ਹੀਰੇਨ ਫੜ ਕੇ ਇਹ ਤਿੰਨੇ ਜਿਹੜੇ ਦੋਸ਼ੀ ਆ ਇਹਨਾਂ ਨੂੰ ਫੜ ਕੇ ਇਹਨਾਂ ਵਿਰੁੱਧ ਥਾਣਾ ਸ਼ਰਟਾ ਦੇ ਵਿੱਚ ਇਹ ਜਿਹੜੀ ਕਾਰਵਾਈ ਅਮਲ ਵਿੱਚ ਲਿਆ